ਵੇਲੇ ਦੀ ਇੱਕ ਵੱਡੀ ਖਬਰ ਹੈ ਖਿਡਾਰੀ ਬਜਰੰਗ ਪੂਨੀਆ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦਈਏ ਬਜਰੰਗ ਪੂਨੀਆ ਨੂੰ ਮਿਲਿਆ ਵੱਡਾ ਝਟਕਾ। NADA ਨੇ ਬਜਰੰਗ ਪੂਨੀਆ ਨੂੰ ਚਾਰ ਸਾਲ ਦੇ ਲਈ ਬੈਨ ਕਰ ਦਿੱਤਾ ਗਿਆ। ਬਜਰੰਗ ਪੂਨੀਆ ਦੇ ਵੱਲੋਂ ਐਂਟੀ ਡੋਪ ਟੈਸਟਿੰਗ ਦੇਣ ਲਈ ਮਨਾ ਕਰਨ ਤੋਂ ਬਾਅਦ NADA ਨੇ ਇਹ ਫੈਸਲਾ ਲਿਆ ਕਿ ਉਹਨਾਂ ਨੂੰ ਚਾਰ ਸਾਲ ਲਈ ਬੈਨ ਕਰ ਦੇਣਾ ਚਾਹੀਦਾ ਹੈ ਤੇ ਉਹਨਾਂ ਨੂੰ NADA ਦੇ ਵੱਲੋਂ ਚਾਰ ਸਾਲ ਲਈ ਬੈਨ ਕਰ ਦਿੱਤਾ ਗਿਆ। ਜੀ ਹਾਂ, ਦੱਸ ਦਈਏ ਛੱਬੀ ਨਵੰਬਰ ਨੂੰ ਨੈਸ਼ਨਲ ਟ੍ਰਾਇਲ ਦੇ ਤੌਰ ਤੇ ਤਾਂ ਦਸ ਮਾਰਚ ਨੂੰ ਐਂਟੀ ਡੋਪ ਟੈਸਟਿੰਗ ਹੋਣਾ ਸੀ, ਜਿਸ ਲਈ ਬਜਰੰਗ ਪੂਨੀਆ ਨੇ ਜਿਹੜਾ ਮਨਾ ਕਰ ਦਿੱਤਾ ਤੇ ਉਸ ਤੋਂ ਬਾਅਦ NADA ਨੇ ਉਹਨਾਂ ਨੂੰ ਚਾਰ ਸਾਲ ਦੇ ਲਈ ਬੈਨ ਕਰ ਦਿੱਤਾ। ਬਤੌਰ ਖਿਡਾਰੀ ਬਜਰੰਗ ਪੂਨੀਆ ਦਾ ਕਰੀਅਰ ਖਤਮ ਹੁੰਦਾ ਨਜ਼ਰ ਆ ਰਿਹਾ। ਜੀ ਹਾਂ, ਦੱਸ ਦਈਏ ਕਿ ਬਜਰੰਗ ਪੂਨੀਆ NADA ਦੇ ਵੱਲੋਂ ਚਾਰ ਸਾਲ ਲਈ ਬੈਨ ਹੋ ਗਏ ਨੇ, ਤਾਂ ਇਸ ਦਿਨਾਂ ਵਿੱਚ ਉਹਨਾਂ ਨੇ ਜਿਹੜੀ ਕੋਚਿੰਗ ਦੇਣੀ ਸੀ ਉਹ ਕੋਚਿੰਗ ਵੀ ਨਹੀਂ ਦੇ ਪਾਉਣਗੇ। ਬਜਰੰਗ ਪੂਨੀਆ ਨੇ ਹਲੇ ਹੀ ਕਾਂਗਰਸ ਦਾ ਜਿਹੜਾ ਪੱਲਾ ਫੜਿਆ ਸੀਗਾ, ਪਰ ਹੁਣ ਇਹ ਮੰਨਿਆ ਜਾ ਰਿਹਾ ਕਿ ਸਿਆਸਤ ਦੀ ਚਾਲ ਹੈ ਉਹਨਾਂ ਨੂੰ ਚਾਰ ਸਾਲ ਲਈ ਬੈਨ ਕਰਨਾ। ਤੁਹਾਡਾ ਕੀ ਕਹਿਣਾ ਕਮੈਂਟ ਵਿੱਚ ਜ਼ਰੂਰ ਦੱਸਿਓ। ਪਰ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਬਜਰੰਗ ਪੂਨੀਆ ਚਾਰ ਸਾਲ ਲਈ NADA ਦੇ ਵੱਲੋਂ ਜਿਹੜੇ ਨੇ ਬੈਨ ਹੋ ਗਏ ਨੇ। ਐਂਟੀ ਡੋਪ ਟੈਸਟਿੰਗ ਦੇਣ ਲਈ ਬਜਰੰਗ ਪੂਨੀਆ ਨੇ ਜਿਹੜਾ ਉਹ ਮਨਾ ਕੀਤਾ ਸੀਗਾ। ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਵੇਲੇ ਦੀ ਇੱਕ ਵੱਡੀ ਖਬਰ ਹੈ ਖਿਡਾਰੀ ਬਜਰੰਗ ਪੂਨੀਆ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦਈਏ ਬਜਰੰਗ ਪੂਨੀਆ ਨੂੰ ਮਿਲਿਆ ਵੱਡਾ ਝਟਕਾ। NADA ਨੇ ਬਜਰੰਗ ਪੂਨੀਆ ਨੂੰ ਚਾਰ ਸਾਲ ਦੇ ਲਈ ਬੈਨ ਕਰ ਦਿੱਤਾ ਗਿਆ। ਬਜਰੰਗ ਪੂਨੀਆ ਦੇ ਵੱਲੋਂ ਐਂਟੀ ਡੋਪ ਟੈਸਟਿੰਗ ਦੇਣ ਲਈ ਮਨਾ ਕਰਨ ਤੋਂ ਬਾਅਦ NADA ਨੇ ਇਹ ਫੈਸਲਾ ਲਿਆ ਕਿ ਉਹਨਾਂ ਨੂੰ ਚਾਰ ਸਾਲ ਲਈ ਬੈਨ ਕਰ ਦੇਣਾ ਚਾਹੀਦਾ ਹੈ ਤੇ ਉਹਨਾਂ ਨੂੰ NADA ਦੇ ਵੱਲੋਂ ਚਾਰ ਸਾਲ ਲਈ ਬੈਨ ਕਰ ਦਿੱਤਾ ਗਿਆ। ਜੀ ਹਾਂ, ਦੱਸ ਦਈਏ ਛੱਬੀ ਨਵੰਬਰ ਨੂੰ ਨੈਸ਼ਨਲ ਟ੍ਰਾਇਲ ਦੇ ਤੌਰ ਤੇ ਤਾਂ ਦਸ ਮਾਰਚ ਨੂੰ ਐਂਟੀ ਡੋਪ ਟੈਸਟਿੰਗ ਹੋਣਾ ਸੀ, ਜਿਸ ਲਈ ਬਜਰੰਗ ਪੂਨੀਆ ਨੇ ਜਿਹੜਾ ਮਨਾ ਕਰ ਦਿੱਤਾ ਤੇ ਉਸ ਤੋਂ ਬਾਅਦ NADA ਨੇ ਉਹਨਾਂ ਨੂੰ ਚਾਰ ਸਾਲ ਦੇ ਲਈ ਬੈਨ ਕਰ ਦਿੱਤਾ। ਬਤੌਰ ਖਿਡਾਰੀ ਬਜਰੰਗ ਪੂਨੀਆ ਦਾ ਕਰੀਅਰ ਖਤਮ ਹੁੰਦਾ ਨਜ਼ਰ ਆ ਰਿਹਾ। ਜੀ ਹਾਂ, ਦੱਸ ਦਈਏ ਕਿ ਬਜਰੰਗ ਪੂਨੀਆ NADA ਦੇ ਵੱਲੋਂ ਚਾਰ ਸਾਲ ਲਈ ਬੈਨ ਹੋ ਗਏ ਨੇ, ਤਾਂ ਇਸ ਦਿਨਾਂ ਵਿੱਚ ਉਹਨਾਂ ਨੇ ਜਿਹੜੀ ਕੋਚਿੰਗ ਦੇਣੀ ਸੀ ਉਹ ਕੋਚਿੰਗ ਵੀ ਨਹੀਂ ਦੇ ਪਾਉਣਗੇ। ਬਜਰੰਗ ਪੂਨੀਆ ਨੇ ਹਲੇ ਹੀ ਕਾਂਗਰਸ ਦਾ ਜਿਹੜਾ ਪੱਲਾ ਫੜਿਆ ਸੀਗਾ, ਪਰ ਹੁਣ ਇਹ ਮੰਨਿਆ ਜਾ ਰਿਹਾ ਕਿ ਸਿਆਸਤ ਦੀ ਚਾਲ ਹੈ ਉਹਨਾਂ ਨੂੰ ਚਾਰ ਸਾਲ ਲਈ ਬੈਨ ਕਰਨਾ। ਤੁਹਾਡਾ ਕੀ ਕਹਿਣਾ ਕਮੈਂਟ ਵਿੱਚ ਜ਼ਰੂਰ ਦੱਸਿਓ। ਪਰ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਬਜਰੰਗ ਪੂਨੀਆ ਚਾਰ ਸਾਲ ਲਈ NADA ਦੇ ਵੱਲੋਂ ਜਿਹੜੇ ਨੇ ਬੈਨ ਹੋ ਗਏ ਨੇ। ਐਂਟੀ ਡੋਪ ਟੈਸਟਿੰਗ ਦੇਣ ਲਈ ਬਜਰੰਗ ਪੂਨੀਆ ਨੇ ਜਿਹੜਾ ਉਹ ਮਨਾ ਕੀਤਾ ਸੀਗਾ। ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।